ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਇੱਕ ਦੋ ਦਿਨ ਰਹਿ ਗਏ ਹੁਣ ਚੋਣਾਂ ਦੇ ਵਿੱਚ, ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਬਹੁਤ ਵੱਡੀ ਹੈ, ਕਿਉਂਕਿ ਆਪਾਂ ਕਾਫੀ ਸਾਲਾਂ ਤੋਂ, 25-30 ਸਾਲਾਂ ਤੋਂ ਆਪਣਾ ਨੁਮਾਇੰਦਾ ਜਿਹੜਾ ਜਿਤਾ ਨਹੀਂ ਪਾਏ, ਤੇ ਆਪਣੀ ਵੋਟ ਦਾ ਜਿਹੜਾ ਆ ਆਪਾਂ ਸਹੀ ਮੁੱਲ ਵਾਪਸ ਵੀ ਨਹੀਂ ਲੈ ਸਕੇ। ਠੱਗੇ ਗਏ ਆ ਬਦਲਾਅ ਦੇ ਨਾਮ ਤੇ। ਸੀਗਾ ਵੀ ਕੋਈ ਨਵਾਂ ਕਰਨਗੇ ਲੋਕਾਂ ਨੂੰ। ਜਿਹੜੇ ਪੋਲੀਟੀਕਲ ਸਿਸਟਮ ਦੇ ਨਾਲ ਜੁੜੇ ਹੋਏ ਸੀ, ਪੋਲੀਟੀਕਲ ਬੰਦੇ ਨੇ, ਉਹਨਾਂ ਨੂੰ ਤਾਂ ਪਤਾ ਸੀ ਵੀ ਇਹ ਕੀ ਕੁਝ ਕਰਨਗੇ, ਕਿਉਂਕਿ ਜਿਹੜਾ ਭੁੱਖਾ ਬੰਦਾ ਹੁੰਦਾ ਜੀ, ਪਹਿਲਾਂ ਆਪਣਾ ਬੱਬਰ ਭਰਦਾ, ਫੇਰ ਉਹ ਦੂਜਾ ਕੰਮ ਕਰਦਾ। ਆਪਣਾ ਸਰਕਾਰ ਦਾ ਡਾਊਨਫਾਲ ਚਲਾ ਗਿਆ, ਪਰ ਆਪਾਂ ਸਾਰੇ ਉੱਥੇ ਹੀ ਖੜੇ ਆ, ਕਿਉਂਕਿ ਉਹ ਡਾਊਨਫਾਲ ਆਇਆ ਸੀ ਝੂਠ ਦੇ ਸਿਰ ਤੇ। ਘਰ ਘਰ ਨੌਕਰੀ ਦੇ, 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, 4 ਹਫ਼ਤਿਆਂ 'ਚ, ਗੁਟਕਾ ਸਾਹਿਬ ਦੀਆਂ ਸੌਹਾਂ ਖਾ ਲੀਆਂ, ਉਹ ਸਾਰਾ ਕੁਝ ਤੁਸੀਂ ਦੇਖ ਲਿਆ ਵੀ ਝੂਠ ਤੂਫਾਨ ਸੀ। ਹੁਣ ਆਪਾਂ ਦੁਬਾਰਾ ਨਾ ਠੱਗੇ ਜਾਈਏ। ਆਪਾਂ ਆਪਣਾ ਜਿਹੜਾ ਐਨ ਕੇ ਸ਼ਰਮਾ ਜੀ ਆਪਣਾ ਕੈਂਡੀਡੇਟ ਆਇਆ ਹੈ, ਆਪਾਂ ਉਹਨਾਂ ਨੂੰ ਜਿਹੜਾ ਵੋਟਾਂ ਪਾ ਕੇ ਕਾਮਯਾਬ ਕਰਕੇ ਆਪਾਂ ਲਿਆਈਏ। ਮੈਂ ਉਹ ਗੱਲ ਵਿੱਚ ਛੱਡ ਗਿਆ ਵੀ ਆਪਣਾ ਫਰਜ਼ ਬਣਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਆਪਣੇ ਵੱਲੋਂ ਇਹ ਸੱਚੀ ਸ਼ਰਧਾਂਜਲੀ ਹੋਊਗੀ ਵੀ ਆਪਣਾ ਕੱਲਾ ਕੱਲਾ ਅਕਾਲੀ ਦਲ ਦਾ ਵਰਕਰ ਆਪ ਵੀ ਵੋਟਾਂ ਪਾਵੇ ਤੇ ਜਿੱਥੇ ਤੱਕ ਪਹੁੰਚ ਕਰ ਸਕਦਾ ਆ, ਉਹਨਾਂ ਦੀਆਂ ਸਾਰਿਆਂ ਦੀਆਂ ਵੋਟਾਂ ਵੀ ਪਵਾਵੇ, ਕਿਉਂਕਿ ਅਸੀਂ ਸ਼ਰਮਾ ਸਾਹਿਬ ਸੋਚਦੇ ਹੁੰਦੇ ਸੀ ਕਦੇ। ਮੇਰੀ ਬੇਨਤੀ ਹੈ, ਪ੍ਰਕਾਸ਼ ਸਿੰਘ ਬਾਦਲ ਜੀ ਦੇ ਸਾਰੇ ਪੂਰਨਿਆਂ ਨੂੰ ਦੇਖਦੇ ਹੋਏ, ਜੋ ਉਹਨਾਂ ਨੇ ਪੰਜਾਬ ਦੀ ਜਨਤਾ ਲਈ ਕੀਤੇ ਆ, ਜਿਹੜੇ ਕੰਮ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਹੋਰ ਕਰ ਵੀ ਸਕੂਗਾ। ਆਪਾਂ ਆਪਣਾ ਫਰਜ਼ ਨਿਭਾਈਏ ਤੇ ਆਉਣ ਵਾਲੀ 1 ਜੂਨ ਨੂੰ ਸਰਦਾਰ ਸ਼੍ਰੀ ਐਨ ਕੇ ਸ਼ਰਮਾ ਜੀ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ।
ਜੋ ਵੀ ਕੰਮ ਕਰੇ ਹੈਗੇ ਸ਼੍ਰੋਮਣੀ ਅਕਾਲੀ ਦਲ ਨੇ, ਕਰਮਚਾਰੀਆਂ ਦੀ ਦੇਖ ਲਓ, ਸਰਕਾਰੀਆਂ ਦੀ ਡੀਏ, ਟੀਏ, ਪੇ ਸਕੇਲ ਜਦ ਵੀ ਵਧਿਆ ਹੈਗਾ, ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਵਧਿਆ। ਤੇ ਮੈਂ ਅਪੀਲ ਕਰਦਾ, ਤੁਹਾਡੀ ਇੱਕ ਇੱਕ ਵੋਟ ਕੋਈ ਵਿਅਰਥ ਨਹੀਂ ਜਾਊਗੀ। ਆਪਾਂ ਨਾ ਇੱਕ ਵੋਟ ਪਾਉਂਦੇ ਨਾ, 5 ਸਾਲ ਦੀ ਪਾਵਰ ਅਟਾਰਨੀ ਦਿੰਦੇ ਆ ਲੀਡਰ ਨੂੰ। ਜੇ ਲੀਡਰ ਵਧੀਆ ਹੋਣ, ਸਰਕਾਰ ਵਧੀਆ ਹੋਵੇ, ਫਿਰ ਉਹ ਸਾਡੇ ਲੇਖੇ ਲੱਗ ਜਾਂਦਾ ਹੈਗਾ। ਨਹੀਂ ਤਾਂ ਹੁਣ 2.5 ਸਾਲ ਹੋ ਗਏ, ਆਪ ਵਾਲਿਆਂ ਤੋਂ ਅਸੀਂ ਰੁਲੇ ਰਹੇ ਹਾਂ, ਬੇਇੱਜ਼ਤੀਆਂ ਸਾਡੀਆਂ ਸਾਲੇ ਕਰਦੇ ਹੈਗੇ। ਆਪਾਂ ਤਾਂ ਕਦੇ ਵੀ ਜੇ ਕੋਈ ਇੱਜ਼ਤਦਾਰ ਬੰਦਾ, ਕਾਂਗਰਸ ਵਾਲਾ ਵੀ, ਹੋਰ ਪਾਰਟੀ ਵਾਲਾ ਵੀ, ਅਸੀਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਾਈ, ਕਿਸੇ ਨੂੰ ਘੱਟ ਵੱਧ ਨਹੀਂ ਬੋਲਦੇ। ਸ਼੍ਰੋਮਣੀ ਅਕਾਲੀ ਦਲ ਨਾਲ ਜਾ ਕੇ ਤੁਰਦੇ ਹੈਗੇ ਵੀ ਵਧੀਆ ਇਨਸਾਨ ਹੈ, ਇਹਦੇ ਨਾਲ ਹੈਲਪ ਕਰਦੇ ਹੈਗੇ। ਇਹ ਤਾਂ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ, ਨਾ ਕਿਸੇ ਜਵਾਨੀ ਨੂੰ ਦੇਖਦੇ, ਨਾ ਬਜ਼ੁਰਗ ਨੂੰ, ਨਾ ਧੀ ਭੈਣ ਨੂੰ ਦੇਖਦੇ। ਤੇ ਮੇਰੀ ਬੇਨਤੀ ਆ, ਪ੍ਰਵਾਨ ਕਰਿਓ। ਮੈਂ ਮਾਫੀ ਵੀ ਚਾਹੁੰਦਾ ਜੇ ਕੋਈ ਐਨ ਕੇ ਸ਼ਰਮਾ ਜੀ ਤੁਹਾਡੇ ਪਰਿਵਾਰਾਂ 'ਚ, ਸੱਥਾਂ 'ਚ ਆ ਨਹੀਂ ਸਕਦੇ ਹੈਗੇ। ਉਹ ਹਲਕਾ ਬਹੁਤ ਵੱਡਾ, ਇੱਕ ਮਹੀਨੇ ਦਾ ਟਾਈਮ ਹੈਗਾ। ਉਹਨਾਂ ਨੇ ਮੇਰੀ ਡਿਊਟੀ ਲਾਈ ਹੈਗੀ ਹੈ ਵੀ ਜਿੱਥੇ ਜਿੱਥੇ ਆਪਣੇ ਜਥੇਦਾਰ, ਆਪਣੇ ਪਰਿਵਾਰ ਬੈਠੇ, ਉਹਨਾਂ ਨੂੰ ਅਪੀਲ ਕਰੋ, ਇੱਕ ਇੱਕ ਵੋਟ ਤੁਸੀਂ ਸਾਰੇ ਪਰਿਵਾਰ, ਬਹੁਤ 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 ਵੋਟਾਂ, ਤੁਸੀਂ ਸਾਰੇ ਜ਼ਿੰਮੇਵਾਰ ਪਰਿਵਾਰ ਬੈਠੇ ਹੈਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, thank you, ਸ਼ੁਕਰੀਆ।
ਜੀ, ਆਪ ਜੀ ਜੋ ਐਨ ਕੇ ਸ਼ਰਮਾ ਸਾਡੇ ਇੱਥੋਂ ਹਲਕੇ ਤੋਂ ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਦੀ ਸਾਰੀ ਟੀਮ ਇੱਥੇ ਪਹੁੰਚੀ ਹੈ, ਭਰਾ ਉਹਨਾਂ ਦੇ ਪਹੁੰਚੇ ਤੇ ਅਸੀਂ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਆਪ ਜੀ ਨੂੰ ਜੀ ਆਇਆਂ ਕਹਿੰਦੇ ਹੋਏ ਸਵਾਗਤ ਕਰਦੇ ਹਾਂ ਅਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਿਉਂਕਿ ਤੁਸੀਂ ਦੇਖ ਹੀ ਲਿਆ, ਸਾਰੇ ਪਰਿਵਾਰ ਜਿਹੜੇ ਸ਼ੁਰੂ ਤੋਂ ਜਿਹੜੇ ਚੱਲੇ ਹੋਏ ਆ ਨਾਲ, ਉਹ ਸਾਰੇ ਪਰਿਵਾਰ ਇੱਥੇ ਬੈਠੇ ਤੇ ਇੱਕ ਇੱਕ ਵੋਟ ਦਾ ਅਸੀਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇੱਕ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਭੁਗਤਾ ਕੇ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।